ਗਿਆਸਪੁਰਾ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਗਰਾਮ ਨੂੰ?
ਅੱਜ ਪਰਮ ਸ਼ਹੀਦ ਬ੍ਰਹਮ ਗਿਆਨੀ ਬਾਬਾ ਮਹਾਰਾਜ ਸਿੰਘ ਜੀ ਦੇ ਜਨਮ ਸਥਾਨ ਤੇ ਪਹੁੰਚੇ ਹਾਂ, ਤਪ ਸਥਾਨ ਤੇ। ਇਸ ਜਗ੍ਹਾ ਦੇ ਉੱਤੇ ਉਹਨਾਂ ਦੇ ਜਿਹੜਾ ਯਾਦ ਦੇ ਵਿੱਚ ਦੀਵਾਨ ਹਾਲ ਬਣਿਆ ਹੋਇਆ, ਉਹਦੇ ਫਰਸ਼ ਦੀ ਦਿੱਕਤ ਸੀਗੀ। ਉਹਨੂੰ ਠੀਕ ਕਰਾਉਣ ਦੇ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦੇ ਆਪਣੇ ਨਿੱਜੀ ਫੰਡ ਦੇ ਵਿੱਚੋਂ ਬਾਬਾ ਮਹਾਰਾਜ ਸਿੰਘ ਜੀ ਜੋ ਟਰਸਟ ਬਣਿਆ ਹੋਇਆ, ਉਸ ਨੂੰ ਅੱਜ 10 ਲੱਖ ਰੁਪਏ ਦੀ ਜਿਹੜੀ ਗ੍ਰਾਂਟ ਹੈ, ਉਹ ਦਿੱਤੀ ਗਈ ਹੈ। ਔਰ ਅਸੀਂ ਬੜੇ ਆਪਣੇ ਆਪ ਨੂੰ ਧੰਨ ਸਮਝਦੇ ਹਾਂ ਕਿ ਇਦਾਂ ਦੇ ਜਿਹੜੇ ਸ਼ਹੀਦ ਨੇ, ਇਹਨਾਂ ਦੀ ਤੁੱਛ ਸੇਵਾ ਕਰਨ ਦਾ ਸਾਨੂੰ ਮੌਕਾ ਮਿਲਿਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਹਮੇਸ਼ਾ ਬਹੁਤ ਪਿਆਰ ਦਿੰਦੇ ਨੇ।
ਇਹ ਕਿੰਨੇ ਲੱਖ ਦੀ ਗ੍ਰਾਂਟ ਹੈ ਜੀ ਦਿੱਤੀ ਗਈ ਹੈ?
ਅੱਜ 10 ਲੱਖ ਰੁਪਏ ਦਾ ਜਿਹੜਾ ਚੈੱਕ ਆ, ਉਹ ਕਮੇਟੀ ਨੂੰ ਭੇਟ ਕੀਤਾ ਗਿਆ ਜੀ।
ਗਿਆਸਪੁਰਾ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਗਰਾਮ ਨੂੰ?
ਅੱਜ ਪਰਮ ਸ਼ਹੀਦ ਬ੍ਰਹਮ ਗਿਆਨੀ ਬਾਬਾ ਮਹਾਰਾਜ ਸਿੰਘ ਜੀ ਦੇ ਜਨਮ ਸਥਾਨ ਤੇ ਪਹੁੰਚੇ ਹਾਂ, ਤਪ ਸਥਾਨ ਤੇ। ਇਸ ਜਗ੍ਹਾ ਦੇ ਉੱਤੇ ਉਹਨਾਂ ਦੇ ਜਿਹੜਾ ਯਾਦ ਦੇ ਵਿੱਚ ਦੀਵਾਨ ਹਾਲ ਬਣਿਆ ਹੋਇਆ, ਉਹਦੇ ਫਰਸ਼ ਦੀ ਦਿੱਕਤ ਸੀਗੀ। ਉਹਨੂੰ ਠੀਕ ਕਰਾਉਣ ਦੇ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦੇ ਆਪਣੇ ਨਿੱਜੀ ਫੰਡ ਦੇ ਵਿੱਚੋਂ ਬਾਬਾ ਮਹਾਰਾਜ ਸਿੰਘ ਜੀ ਜੋ ਟਰਸਟ ਬਣਿਆ ਹੋਇਆ, ਉਸ ਨੂੰ ਅੱਜ 10 ਲੱਖ ਰੁਪਏ ਦੀ ਜਿਹੜੀ ਗ੍ਰਾਂਟ ਹੈ, ਉਹ ਦਿੱਤੀ ਗਈ ਹੈ। ਔਰ ਅਸੀਂ ਬੜੇ ਆਪਣੇ ਆਪ ਨੂੰ ਧੰਨ ਸਮਝਦੇ ਹਾਂ ਕਿ ਇਦਾਂ ਦੇ ਜਿਹੜੇ ਸ਼ਹੀਦ ਨੇ, ਇਹਨਾਂ ਦੀ ਤੁੱਛ ਸੇਵਾ ਕਰਨ ਦਾ ਸਾਨੂੰ ਮੌਕਾ ਮਿਲਿਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਹਮੇਸ਼ਾ ਬਹੁਤ ਪਿਆਰ ਦਿੰਦੇ ਨੇ।
ਇਹ ਕਿੰਨੇ ਲੱਖ ਦੀ ਗ੍ਰਾਂਟ ਹੈ ਜੀ ਦਿੱਤੀ ਗਈ ਹੈ?
ਅੱਜ 10 ਲੱਖ ਰੁਪਏ ਦਾ ਜਿਹੜਾ ਚੈੱਕ ਆ, ਉਹ ਕਮੇਟੀ ਨੂੰ ਭੇਟ ਕੀਤਾ ਗਿਆ ਜੀ।